ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਇੱਕ
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਅੱਜ ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਨਹੀਂ, ਗਲਤੀਆਂ ਹੋਈਆਂ ਨੇ। ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ-
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ-
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ-
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ-
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ-
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ, ਭੁੱਲਾਂ ਚੁੱਕਾਂ ਮੰਨਦੇ ਤੁਸੀਂ?
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਾਂਗੇ।
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ, ਭੁੱਲਾਂ ਚੁੱਕਾਂ ਮੰਨਦੇ ਤੁਸੀਂ?
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਾਂਗੇ।
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ, ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸੁਖਬੀਰ ਸਿੰਘ
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁ- ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ।
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।